ਦਰਸ਼ਕੋ, ਆਪਾਂ ਖੜੇ ਆ ਅਖਾੜੇ ਪਿੰਡ। ਅਖਾੜੇ ਪਿੰਡ ਦੇ ਵਿੱਚ ਧਰਨਾ ਲੱਗਿਆ ਹੋਇਆ ਤੇ ਗੈਸ ਫੈਕਟਰੀ ਲੱਗ ਰਹੀ ਹੈ, ਜਿਹਨੂੰ ਬੰਦ ਕਰਾਉਣ ਦੇ ਲਈ ਪਿੰਡ ਵਾਸੀਆਂ ਨੇ ਧਰਨਾ ਲਾਇਆ ਹੋਇਆ ਇੱਕ ਮਹੀਨੇ ਤੋਂ। ਔਰ ਪਿੰਡ ਵਾਸੀਆਂ ਦੇ ਧਰਨੇ ਤੁਸੀਂ ਦੇਖ ਸਕਦੇ ਹੋ, ਪਿੱਛੇ ਧਰਨਾਕਾਰੀ ਬੈਠੇ ਆ। ਇਹਨਾਂ ਦਾ ਅੱਜ ਦਾ ਜਿਹੜਾ ਵੋਟਾਂ ਦਾ ਬਾਈਕਾਟ ਸੀ, ਪ੍ਰਸ਼ਾਸਨ ਨੇ ਸੰਪਰਕ ਕੀਤਾ, ਵੋਟਾਂ ਪਾਉਣ ਦੇ ਲਈ ਇਹਨਾਂ ਨੂੰ ਪ੍ਰੇਰਿਤ ਕੀਤਾ, ਪਰ ਸ਼ਾਇਦ ਪਿੰਡ ਵਾਸੀਆਂ ਨੇ ਸਹੁੰ ਖਾਧੀ ਹੋਈ ਹੈ ਵੋਟਾਂ ਨਾ ਪਾਉਣ। ਆਪਾਂ ਤੁਹਾਨੂੰ ਧਰਨੇ ਦੀ ਇੱਕ ਝਲਕ ਦਿਖਾਵਾਂਗੇ। ਦੇਖੋ ਤੁਸੀਂ, ਧਰਨੇ ਵਾਲੀ ਜਗ੍ਹਾ ਤੇ ਨੈੱਟ ਲੱਗੇ ਹੋਏ ਆ, ਵਾਲੀਬਾਲ ਖੇਡਦੇ ਆ ਨੌਜਵਾਨ। ਜ਼ਮੀਨ ਇਹਨਾਂ ਨੇ ਦੱਸਿਆ ਕਿ ਅਸੀਂ ਪੱਕੀ ਸਾਲ ਦੇ ਲਈ ਠੇਕੇ ਤੇ ਲਈ ਹੋਈ ਆ, ਤਾਂ ਕਿ ਕੋਈ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਔਰ ਦੇਖੋ ਤੁਸੀਂ, ਮੋਬਾਈਲ ਵਾਸ਼ਰੂਮ, ਟਾਇਲਟ ਵੀ ਬਣੇ ਹੋਏ ਆ ਤਾਂ ਕਿ ਕੋਈ ਪ੍ਰੋਬਲਮ ਨਾ ਆਵੇ। ਟੈਂਕੀਆਂ ਪਾਣੀ ਦੀਆਂ, ਠੰਡੇ ਪਾਣੀ, ਹਰ ਚੀਜ਼ ਦਾ, ਲੰਗਰ ਦਾ, ਚਾਹ ਦਾ 24 ਘੰਟੇ ਇੰਤਜ਼ਾਮ ਆ। ਮਤਲਬ ਤੁਸੀਂ ਦੇਖ ਸਕਦੇ ਹੋ, ਇਹ ਦਿੱਲੀ ਦੇ ਤਰਜ਼ ਤੇ ਹੀ ਧਰਨਾ ਲੱਗਿਆ ਹੋਇਆ। ਜਿਸ ਤਰ੍ਹਾਂ ਪਹਿਲਾਂ ਧਰਨੇ ਦਿੱਲੀ ਲੱਗੇ ਸੀ, ਉਸੇ ਤਰ੍ਹਾਂ ਇਹ ਪੂਰੀ ਟ੍ਰੇਨਿੰਗ ਨਾਲ, ਪੂਰੀ ਤਿਆਰੀ ਨਾਲ ਧਰਨਾ ਲਾਇਆ ਗਿਆ ਕਿ ਜੇਕਰ ਸਾਲਾਂ ਬੱਧੀ ਵੀ ਇਹ ਧਰਨਾ ਲਾਉਣਾ ਪਵੇ ਤਾਂ ਇਹ ਚੱਲਦਾ ਰਹੂਗਾ। ਔਰ ਇਹਨਾਂ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ, ਧਰਨਾਕਾਰੀਆਂ ਦਾ ਕਹਿਣਾ ਕਿ ਇਹ ਧਰਨਾ ਤਦ ਤੱਕ ਰਹੂਗਾ ਜਦ ਤੱਕ ਇਹ ਜੋ ਫੈਕਟਰੀ ਆ ਉਹ ਬੰਦ ਨਹੀਂ ਹੋਊਗੀ, ਮੁਕੰਮਲ ਤੌਰ ਤੇ ਸਾਨੂੰ ਪੂਰਨ ਵਿਸ਼ਵਾਸ ਨਹੀਂ ਹੋਊਗਾ ਵੀ ਬੰਦ ਹੋਊਗੀ, ਤਦ ਤੱਕ ਇਹ ਧਰਨਾ ਜਾਰੀ ਰਹੂਗਾ। ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਪਿੰਡ ਵਾਸੀਆਂ ਦੀ ਜਿੱਤ ਹੁੰਦੀ ਹੈ ਜਾਂ ਪ੍ਰਸ਼ਾਸਨ ਦੀ ਜਿੱਤ ਹੁੰਦੀ ਹੈ। ਹਾਂਜੀ ਇੰਦਰਜੀਤ ਜੀ, ਤੁਸੀਂ ਅਖਾੜੇ ਪਿੰਡ ਪਹੁੰਚੇ ਹੋਏ ਹੋ, ਅੱਜ ਵੋਟਾਂ ਦਾ ਦਿਨ ਹੈ, ਧਰਨਾ ਲੱਗਿਆ, ਕਾਰਨ ਕੀ ਹੈ?
ਕਾਰਨ ਜੀ, ਜਿਹੜਾ ਅਖਾੜੇ ਪਿੰਡ ਦੇ ਵਿੱਚ ਲਗਾਤਾਰ ਧਰਨਾ ਚੱਲਦਾ ਵਾ, ਜਿਹੜੀ ਪ੍ਰਦੂਸ਼ਣ ਫੈਕਟਰੀ ਲੱਗ ਰਹੀ ਆ, ਕਿਉਂਕਿ ਕਿਸੇ ਵੀ ਸਿਆਸੀ ਪਾਰਟੀ ਨੇ ਇਹਨਾਂ ਨਾਲ ਸੰਪਰਕ ਨਹੀਂ ਕੀਤਾ, ਇਹਨਾਂ ਦੀ ਕੋਈ ਸੁਣੀ ਨਹੀਂ, ਇਸ ਕਰਕੇ ਰੋਸ ਵਜੋਂ ਇਹਨਾਂ ਨੇ ਮੁਕੰਮਲ ਵੋਟਾਂ ਦਾ ਬਾਈਕਾਟ ਕੀਤਾ।
ਹੁਣ ਵੋਟ ਪਊਗੀ ਜਾਂ ਨਹੀਂ ਜੀ?
ਨਹੀਂ, ਇੱਕ ਵੀ ਵੋਟ ਨਹੀਂ ਪੈ ਰਹੀ ਜੀ। ਦੋਨੇ ਬੂਥਾਂ ਤੇ ਬੀਬੀਆਂ ਭੈਣਾਂ ਬੈਠੀਆਂ ਵਾ ਧਰਨਾ ਲਾ ਕੇ, ਤੇ ਪਿੰਡ ਦਾ, ਸਾਰੇ ਪਿੰਡ ਦਾ ਏਕਤਾ ਵਾ, ਕਹਿੰਦੇ ਇੱਕ ਵੀ ਵੋਟ ਨਹੀਂ ਪਾਵਾਂਗੇ।
ਤੁਹਾਡੀ ਜਥੇਬੰਦੀ ਇਹਨਾਂ ਦੀ ਧਰਨੇ ਹਮਾਇਤ ਤੇ ਆਈ ਹੈ?
ਨਹੀਂ, ਸਾਡੀ ਜਥੇਬੰਦੀ ਦੀ ਇਕਾਈ ਆ ਪਿੰਡ ਦੇ ਵਿੱਚ। ਸਾਡੀ ਜਥੇਬੰਦੀ ਇਹਨਾਂ ਦੇ ਧਰਨੇ ਦੀ ਹਮਾਇਤ ਕਰਦੀ ਆ ਵੀ ਜੇ ਪ੍ਰਦੂਸ਼ਣ ਫੈਕਟਰੀ ਪਿੰਡ ਦੇ ਲੋਕਾਂ ਤੋਂ ਪੁੱਛੇ ਤੋਂ ਬਿਨਾਂ ਨਹੀਂ ਲੱਗ ਸਕਦੀ।
ਪ੍ਰਸ਼ਾਸਨ ਵੱਲੋਂ ਏਡੀਸੀ ਸਾਹਿਬ ਵੀ ਆਏ ਆ, ਉਹ ਧਰਨਾਕਾਰੀਆਂ ਨਾਲ ਮਿਲੇ ਆ, ਗੱਲਬਾਤ ਹੋਈ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਕੋਈ ਗੱਲ ਸਿਰੇ ਲੱਗੀ ਵੋਟ ਪਾਉਣ ਬਾਰੇ?
ਨਹੀਂ, ਉਹਨਾਂ ਨੇ ਇਹੀ ਕਹਿੰਦੇ ਸੀ ਵੀ ਬਾਈਕਾਟ ਤੋੜ ਦੋ ਵੀ ਅਸੀਂ ਤੁਹਾਡੀ ਮਦਦ ਕਰਾਂਗੇ। ਅਸੀਂ ਕਿਹਾ ਵੀ ਇੱਕ ਮਹੀਨਾ ਹੋ ਗਿਆ, ਨਾ ਏਡੀਸੀ ਆਇਆ, ਨਾ ਡੀਸੀ ਆਇਆ, ਕਿਸੇ ਪ੍ਰਸ਼ਾਸਨ ਨੇ ਮਦਦ ਨਹੀਂ ਕੀਤੀ। ਇਸ ਕਰਕੇ ਇਹਨਾਂ ਦੇ ਰੋਸ ਵਜੋਂ ਵੋਟਾਂ ਦਾ ਬਾਈਕਾਟ ਕੀਤਾ।
ਠੀਕ ਹੈ। ਕੀ ਨਾਮ ਹੈ ਜੀ ਆਪਣਾ?
ਬਲਜੀਤ ਕੌਰ।
ਕਿਹੜਾ ਪਿੰਡ ਹੈ ਜੀ ਇਹ?
ਅਖਾੜਾ ਜੀ।
ਤੁਸੀਂ ਅੱਜ ਬੈਠੇ ਹੋ ਧਰਨੇ ਦੇ, ਬੀਬੀਆਂ ਸਾਰੇ ਪਿੰਡ ਦੀਆਂ ਇਕੱਠੀਆਂ ਹੋ ਕੇ, ਕੀ ਕਾਰਨ ਹੈ ਜੀ?
ਹਾਂਜੀ, ਸਾਡੇ ਪਿੰਡ ਜਿਹੜੀ ਫੈਕਟਰੀ ਲੱਗ ਰਹੀ ਹੈ ਜੀ, ਉਹਦੇ ਬਾਰੇ ਸਾਡੇ ਪ੍ਰਸ਼ਾਸਨ ਨੇ ਕੋਈ ਸਾਡੀ ਆ ਕੇ ਸਾਰ ਨਹੀਂ ਲਈ ਜੀ। ਕੋਈ ਐਮਐਲਏ ਨੇ ਆ ਕੇ ਸਾਡੀ ਕੋਈ ਸਾਰ ਨਹੀਂ ਲਈ ਜੀ। 15 ਦਿਨ ਹੋ ਗਏ ਸਾਡੇ, ਅਸੀਂ ਪਾਇਆ ਸੀਗਾ ਵੀ ਸਾਡੇ ਪਿੰਡ ਦਾ ਪੂਰਨ ਬਾਈਕਾਟ ਆ ਵੋਟਾਂ ਦਾ ਜੀ। ਸਾਡੇ ਨੇ ਕਿਸੇ ਨੇ ਆ ਕੇ ਕੋਈ ਗੱਲਬਾਤ ਨਹੀਂ ਕੀਤੀ ਜੀ। ਉਹਦੇ ਰੋਸ ਵਜੋਂ ਹੀ ਅਸੀਂ ਸਾਰੇ ਜਣੇ ਇੱਥੇ ਬੈਠੇ ਹਾਂਗੇ, ਸ਼ਾਂਤਮਈ ਨਾਲ ਆਪਦਾ ਧਰਨਾ ਲਗਾ ਰਹੇ ਹਾਂ, ਪਰ ਕੋਈ ਵੋਟ ਪਾਉਣ ਨਹੀਂ ਗਿਆ ਜੀ।
ਜਿਹੜਾ ਧਰਨਾ ਪਿੰਡ ਦੇ ਉਸ ਫੈਕਟਰੀ ਦੇ ਮੂਹਰੇ ਚੱਲ ਰਿਹਾ, ਉਹ ਕਿੰਨੀ ਦੇਰ ਤੋਂ ਚੱਲ ਰਿਹਾ ਜੀ?
ਇੱਕ ਮਹੀਨੇ ਤੋਂ ਉੱਪਰ ਹੋ ਗਿਆ ਜੀ। ਹਾਂਜੀ।
ਉਸ ਤੋਂ ਬਾਅਦ ਵੀ ਕਿਸੇ ਨੇ ਕੋਈ ਸੰਪਰਕ ਨਹੀਂ ਕੀਤਾ?
ਨਹੀਂ ਜੀ, ਸਾਡੇ ਨਾਲ ਕੋਈ ਸੰਪਰਕ ਨਹੀਂ ਜੀ, ਨਹੀਂ ਜੀ।
ਕਿਸੇ ਸਰਕਾਰ ਨੇ ਜਾਂ ਕਿਸੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਨੇ? ਕਦੀ ਵੀ ਪਹਿਲਾਂ ਵੋਟਾਂ ਨੂੰ ਕਹਿਣ ਆਏ ਕੋਈ ਕਿ ਵੋਟਾਂ ਪਾਉਣੀ ਹੈ?
ਹਾਂਜੀ, ਵੋਟਾਂ ਨੂੰ ਕਹਿਣ ਆਏ ਸੀ, ਧਰਨੇ ਤੇ ਵੀ ਗਏ ਸੀ, ਪਰ ਉਹ ਕਹਿ ਰਹੇ ਸੀ ਕੋਈ ਗੱਲ ਨਹੀਂ, ਵੋਟਾਂ ਤੋਂ ਬਾਅਦ ਚ ਦੇਖਾਂਗੇ।
ਕੱਲੀ ਵੋਟਾਂ ਨੂੰ ਕਹਿਣ ਆਇਆ ਜਾਂ ਫੈਕਟਰੀ ਬਾਰੇ ਵੀ ਕੁਝ ਕਿਹਾ ਜੀ?
ਨਹੀਂ, ਉਹ ਕਹਿੰਦੇ ਵੀ ਪਹਿਲਾਂ ਵੋਟਾਂ ਬਾਰੇ ਦੇਖਾਂਗੇ, ਬਾਅਦ ਚੋਂ ਦੇਖਾਂਗੇ, ਫਿਰ ਵੋਟਾਂ ਪੈ ਲੈਣ ਦੋ, ਆਪਾਂ ਉਦੋਂ ਬਾਅਦ ਚ ਦੇਖਾਂਗੇ।
ਮਤਲਬ ਪਹਿਲਾਂ ਵੋਟਾਂ ਪਾਉਣ ਦਾ ਹੀ ਮਤਲਬ ਸੀ, ਮਤਲਬ ਤੁਹਾਡਾ ਮਸਲਾ ਉਹਦਾ ਕੋਈ ਹੱਲ ਨਹੀਂ?
ਹਾਂਜੀ। ਕੋਈ ਹੱਲ ਨਹੀਂ ਹੋਇਆ। ਅਸੀਂ ਇਹੀ ਚਾਹੁੰਦੇ ਸੀ ਵੀ ਵੋਟਾਂ ਤੋਂ ਪਹਿਲਾਂ ਸਾਡੀ ਫੈਕਟਰੀ ਦਾ ਹੱਲ ਹੋ ਜਾਵੇ, ਪਰ ਇਹ ਸਾਡਾ ਕਿਸੇ ਨੇ ਕੋਈ ਹੱਲ ਨਹੀਂ ਕੀਤਾ ਜੀ।
ਠੀਕ ਹੈ ਜੀ।
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਸਿਮਰਨਜੀਤ ਕੌਰ ਜੀ।
ਕਿਹੜਾ ਪਿੰਡ ਹੈ ਜੀ ਇਹ?
ਅਖਾੜਾ ਹੈ ਜੀ।
ਤੁਸੀਂ ਅੱਜ ਇਕੱਠ ਕੀਤਾ ਬੀਬੀਆਂ ਨੇ, ਕਿਸ ਗੱਲੋਂ ਕੀਤਾ?
ਅਸੀਂ ਜੀ ਗੈਸ ਫੈਕਟਰੀ ਦੇ ਵੀ ਬਣਾਉਣਾ ਨਹੀਂ ਚਾਹੁੰਦੇ ਇੱਥੇ।
ਕਿਹੜੀ ਗੈਸ ਫੈਕਟਰੀ ਹੈ ਜੀ ਉਹ? ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਜੀ ਦਰਸ਼ਨ ਸਿੰਘ ਆ, ਪਿੰਡ ਅਖਾੜਾ ਜੀ।
ਜਿਹੜਾ ਅੱਜ ਧਰਨਾ ਚੱਲ ਰਿਹਾ ਪਿੰਡ ਦੇ ਵਿੱਚ, ਕਿਉਂ ਚੱਲ ਰਿਹਾ, ਕੀ ਕਾਰਨ ਹੈ?
ਇਹ ਬਾਈ ਜੀ ਸਾਡੇ ਗੈਸ ਫੈਕਟਰੀ ਲੱਗ ਰਹੀ ਆ, ਜਿਹੜੀ ਕਿ 30 ਅਪ੍ਰੈਲ ਤੋਂ ਸਾਡਾ ਧਰਨਾ ਇੱਥੇ ਲਗਾਤਾਰ ਦਿਨ ਪੁਰ ਰਾਤ ਦਾ ਜਾਰੀ ਆ। ਠੀਕ ਹੈ ਜੀ, ਇਸ ਦੇ ਸੰਬੰਧ 'ਚ ਹੀ ਅਸੀਂ ਮਤਲਬ ਵੋਟਾਂ ਦਾ ਬਾਈਕਾਟ ਕੀਤਾ ਹੋਇਆ ਵਾ। ਤੇ ਸਾਡੇ ਕੋਲ ਡੀਸੀ ਸਾਹਿਬ ਆਏ ਸੀ, ਉਹ ਸਾਨੂੰ ਕਹਿੰਦੇ ਵੀ ਤੁਸੀਂ ਮਤਲਬ ਵੋਟਾਂ ਪਾਉਣ ਜਾਓ, ਵੀ ਉੱਥੇ ਜਾ ਕੇ ਲੋਟੋ ਦਾ ਬਟਨ ਦਬਾਓ। ਪਰ ਅੱਜ ਤੋਂ 30 ਦਿਨ ਪਹਿਲਾਂ ਕਿਸੇ ਵੀ ਪ੍ਰਸ਼ਾਸਨ ਨੂੰ ਪਤਾ ਨਹੀਂ ਲੱਗਿਆ ਵੀ ਸਾਡੇ ਪਿੰਡ ਧਰਨਾ ਚੱਲ ਰਿਹਾ ਜਾਂ ਵੋਟਾਂ ਦਾ ਬਾਈਕਾਟ ਹੋ ਗਿਆ, ਕਿਉਂਕਿ ਇੱਕਦਮ ਤਾਂ ਅਸੀਂ ਵੀ ਬਾਈਕਾਟ ਨਹੀਂ ਕੀਤਾ। ਬਾਈਕਾਟ ਕੀਤੇ ਨੂੰ ਵੀ ਸਾਡੇ ਕਈ ਦਿਨ ਹੋ ਚੁੱਕੇ ਆ ਤੇ ਸਾਡਾ ਮਤਲਬ ਪ੍ਰਸ਼ਾਸਨ ਕੋਈ ਸਾਥ ਨਹੀਂ ਦਿੰਦਾ, ਉਲਟਾ ਸਾਨੂੰ ਬਿਠਾ ਬਿਠਾ ਮੀਟਿੰਗਾਂ ਕਰਦੇ ਆ, ਘੰਟਾ ਘੰਟਾ 2-2 ਘੰਟੇ ਟਾਈਮ ਖਰਾਬ ਕਰਨ ਤੋਂ ਬਾਅਦ ਉਹੀ ਸਿੱਟਾ ਨਿਕਲਦਾ ਵੀ ਮਾਲਕ ਦੀ ਹੀ, ਫੈਕਟਰੀ ਮਾਲਕ ਦੀ ਹੀ ਮਦਦ ਕੀਤੀ ਜਾਂਦੀ।
ਪ੍ਰਸ਼ਾਸਨ ਦਾ ਤਾਂ ਇਹ ਕਹਿਣਾ ਜਿਹੜੀ ਫੈਕਟਰੀ ਆ ਇਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੀ ਆ।
ਸਰ, ਇਹ ਤਾਂ ਹੁਣ ਮਤਲਬ ਜਿਹੜਾ ਨਗਰ ਇੱਥੇ ਬੈਠਾ ਵਾ ਉਹ ਕੋਈ ਕਮਲਾ ਤਾਂ ਹੈ ਨਹੀਂ, ਬੱਚੇ ਬੱਚੇ ਨੂੰ ਪਤਾ ਵਾ ਵੀ ਪਾਣੀ ਪ੍ਰਦੂਸ਼ਣ ਹੋਊਗਾ, ਵਾਤਾਵਰਨ ਖਰਾਬ ਹੋਊਗਾ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਬਹੁਤ ਹੀ ਭਿਆਨਕ ਰਿਜ਼ਲਟ ਨਿਕਲਣਗੇ, ਕਿਉਂਕਿ ਘਰਾਣੀ ਰਾਜਪੂਤਾਂ ਦੇ ਵਿੱਚ ਫੈਕਟਰੀ ਚੱਲ ਰਹੀ ਆ, ਜਿੱਥੇ ਕਿ ਮੱਖੀ ਮੱਛਰ ਤੇ ਉਹਨਾਂ ਨੂੰ ਬਹੁਤ ਹੀ ਨਰਕ ਭਰੀ ਜ਼ਿੰਦਗੀ ਜਿਉਣੀ ਪੈਂਦੀ ਆ, ਤੇ ਜਿਹਦੇ ਕਾਰਨ ਮਤਲਬ ਲੋਕਾਂ ਦਾ ਬੋਰਡ ਵੀ ਲਾਏ ਹੋਏ ਆ ਪਿੰਡ ਦੇ ਵਿੱਚ ਲਿਖ ਕੇ ਵੀ ਸਾਡਾ ਮਕਾਨ ਵਿਕਾਊ ਆ।
ਹੁਣ ਅੱਜ ਏਡੀਸੀ ਸਾਹਿਬ ਆਏ ਸੀ ਵੋਟਾਂ ਲਈ, ਹੁਣ ਤੁਸੀਂ ਕੀ ਸੋਚਿਆ, ਵੋਟ ਪਾਓਗੇ ਜੀ?
ਨਹੀਂ ਜੀ, ਮੇਰਾ ਇਕੱਲੇ ਦਾ ਫੈਸਲਾ ਨਹੀਂ ਜੀ, ਇਹ ਪੂਰੇ ਨਗਰ ਦਾ ਹੀ ਫੈਸਲਾ ਵਾ ਵੀ ਵੋਟਾਂ ਦਾ ਬਾਈਕਾਟ ਤਾਂ ਬਾਈਕਾਟ ਹੀ ਰਹੂਗਾ। ਸਾਨੂੰ ਕੋਈ ਵੋਟਾਂ ਪਾਉਣ ਦਾ ਫਾਇਦਾ ਨਹੀਂ ਹੈਗਾ ਜੀ, ਕਿਉਂਕਿ 5 ਸਾਲ ਪਹਿਲਾਂ ਬਿੱਟੂ ਰਿਹਾ ਵਾ, ਉਦੋਂ ਨਹੀਂ ਸਾਡੇ ਪਿੰਡ ਦੀ ਸਾਰ ਲਈ, ਮੌਜੂਦਾ ਐਮਐਲਏ ਸਾਡੀ ਸਾਰ ਨਹੀਂ ਲੈਣ ਆਈ, ਤੇ ਅਸੀਂ ਹੋਰ ਕਿਹਦੇ ਵਿਸ਼ਵਾਸ ਕਰ ਸਕਦੇ ਹਾਂ?
ਕੀ ਲੱਗਦਾ ਤੁਹਾਨੂੰ, ਜੇ ਤੁਸੀਂ ਵੋਟਾਂ ਨਾ ਪਾਓਗੇ ਪਿੰਡ ਦਾ ਨੁਕਸਾਨ ਨਹੀਂ ਹੋਊਗਾ ਜੀ? ਜਿਹੜੀ ਗ੍ਰਾਂਟ ਆਉਂਦੀ ਸਰਕਾਰ ਵੱਲੋਂ ਜਾਂ ਕੋਈ ਵੀ, ਉਹਦਾ ਪਿੰਡ ਜਿਹੜਾ ਇੱਕ ਨਕਸ਼ੇ ਤੇ ਆ ਜਾਊਗਾ ਵੀ ਇਹਨਾਂ ਨੇ ਵੋਟ ਨਹੀਂ ਪਾਈ।
ਦੇਖੋ ਜੀ, ਦੇਖੋ ਜੀ, 5 ਸਾਲ ਪਹਿਲਾਂ ਜੋ ਬਿੱਟੂ ਬਣਿਆ ਸੀ, ਉਦੋਂ ਕਿਹੜਾ ਸਾਡੇ ਪਿੰਡ ਨੂੰ ਕੋਈ ਗ੍ਰਾਂਟ ਆਈ ਹੈ ਜੀ? ਗ੍ਰਾਂਟ ਤਾਂ ਸਾਨੂੰ ਉਦੋਂ ਵੀ ਨਹੀਂ ਆਈ, ਕਿਉਂਕਿ ਨਗਰ ਅੱਗੇ ਕੋਈ ਚੀਜ਼ ਵੱਡੀ ਨਹੀਂ ਹੈਗੀ। ਪਿੰਡ ਦਾ ਹੀ ਸਹਿਯੋਗ ਇੰਨਾ ਵਾ ਵੀ ਜੇ ਸਾਡੀ ਸਰਕਾਰ, ਸਾਰੀ ਸਰਕਾਰ ਵੀ ਸਾਡਾ ਸਾਥ ਛੱਡਦੀ ਆ, ਨਗਰ ਹੀ ਸਾਡਾ ਬਹੁਤ ਕੁਝ ਕਰ ਸਕਦਾ ਜੀ।
ਅੱਗੇ ਕੀ ਪ੍ਰੋਗਰਾਮ ਹੈ ਜੀ ਤੁਹਾਡਾ?
ਅੱਗੇ ਪ੍ਰੋਗਰਾਮ ਇਹ ਹੈ ਜੀ, ਸਾਡਾ ਸ਼ਾਂਤਮਈ ਧਰਨਾ ਚੱਲ ਰਿਹਾ ਵਾ। ਜਿੰਨਾ ਟਾਈਮ ਸਾਡੀ ਫੈਕਟਰੀ ਇਹ ਬੰਦ ਨਹੀਂ ਹੁੰਦੀ, ਓਨਾ ਟਾਈਮ ਸ਼ਾਂਤਮਈ ਧਰਨਾ ਚੱਲੂਗਾ। ਕੋਈ ਕਿਸੇ ਤਰ੍ਹਾਂ ਦੀ ਵੀ ਹੁੱਲੜਬਾਜ਼ੀ ਨਹੀਂ ਕੀਤੀ ਜਾਊਗੀ। ਇਹ ਸਾਡੇ ਨਗਰ ਦਾ ਫੈਸਲਾ ਵਾ ਜੀ।
ਆਏ ਆ, ਸੁਣਿਆ ਕਿ ਇੱਥੇ ਵੋਟ ਦਾ ਜਿਹੜਾ ਬਹਿਸ਼ਕਾਰ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਅਖਾੜਾ ਪਿੰਡ ਦੇ ਵਾਸੀਆਂ ਨਾਲ ਗੱਲਬਾਤ ਕੀਤੀ ਹੈ ਤੇ ਇਸ ਵੇਲੇ ਮੈਂ ਅਖਾੜਾ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਖੜਾ, ਜਿਹੜਾ ਇਹ ਇਤਿਹਾਸਿਕ ਗੁਰਦੁਆਰਾ ਹੈ, ਔਰ ਇੱਥੇ ਹੀ ਕਮੇਟੀ ਦੇ ਨਾਲ ਆਪਣੀ ਮੀਟਿੰਗ ਹੋਈ ਹੈ। ਸੈਕਿੰਡ ਰਾਉਂਡ ਆਫ ਟਾਕ ਹੋਇਆ। ਪਹਿਲੀ ਗੱਲਬਾਤ ਸਾਡੀ ਉਹਨਾਂ ਜਿੱਥੇ ਧਰਨਾ ਦਾ ਸਥਾਨ ਹੈ ਫੈਕਟਰੀ ਦੇ ਸਾਹਮਣੇ, ਉੱਥੇ ਇੱਕ ਗੱਲਬਾਤ ਉਹਨਾਂ ਨਾਲ ਹੋਈ ਹੈ, ਭੈਣਾਂ ਨਾਲ ਸਾਰੀਆਂ ਨਾਲ, ਵੀਰਾਂ ਨਾਲ ਗੱਲ ਹੋਈ ਹੈ ਤੇ ਦੂਜੀ ਗੱਲਬਾਤ ਇੱਥੇ ਹੋਈ ਹੈ। ਤੇ ਅਸੀਂ ਪਿੰਡ ਵਾਲਿਆਂ ਨੂੰ ਮੈਂ ਇਹੀ ਕਿਹਾ ਕਿ ਆਪਣਾ ਮਤਦਾਨ ਜ਼ਰੂਰ ਕਰਨਾ ਚਾਹੀਦਾ ਹੈ। ਮਤਦਾਨ ਜਿਹੜੀ ਉਹ ਤੁਹਾਡੀ ਤਾਕਤ ਹੈ, ਜਿਹੜੀ ਸਾਡੀ ਲਾਰਜੈਸਟ ਡੈਮੋਕ੍ਰੇਸੀ ਹੈ, ਉਹਨੂੰ ਤੁਸੀਂ ਤਾਕਤਵਰ ਬਣਾਉਣਾ ਹੈ ਮਤਦਾਨ ਦੇ ਕੇ, ਉਹਦਾ ਬਹਿਸ਼ਕਾਰ ਨਹੀਂ ਕਰਨਾ ਚਾਹੀਦਾ। ਬਾਕੀ ਤੁਹਾਨੂੰ ਜੋ ਵੀ ਤੁਹਾਡੀ ਗ੍ਰੀਵੈਂਸ ਹੈ, ਉਹਦੀ ਅਸੀਂ ਪੂਰੀ ਜਾਂਚ ਕਰਾਂਗੇ। ਜਾਂਚ ਪੜਤਾਲ ਕਰਕੇ ਜਿਹੜਾ ਗਲਤ ਹੋਏਗਾ, ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ ਤੇ ਅਸੀਂ ਕਾਰਵਾਈ ਪੂਰੀ ਕਰਾਂਗੇ, ਗ੍ਰੀਵੈਂਸ ਤੁਹਾਡੀ ਪੂਰੀ ਹੈਂਡਲ ਕਰਾਂਗੇ, ਪਰ ਅੱਜ ਤੁਸੀਂ ਮਤਦਾਨ ਜ਼ਰੂਰ ਕਰੋ। ਤੇ ਕਮੇਟੀ ਵਿਚਾਰ ਕਰਨ ਗਈ ਹੈ, ਵਿਚਾਰ ਕਰ ਰਹੇ ਨੇ ਇਸ ਗੱਲ ਤੇ। ਤੇ ਮੇਰਾ ਖਿਆਲ ਹੈ ਸ਼ਾਮ ਨੂੰ ਅਸੀਂ ਫੇਰ ਇੱਕ ਵਾਰੀ ਜਾਂ ਘੰਟੇ 2 ਘੰਟੇ ਬਾਅਦ ਸ਼ਾਮ ਨੂੰ ਇੱਕ ਵਾਰੀ ਫੇਰ ਬੈਠਾਂਗੇ, ਫੇਰ ਦੇਖਦੇ ਹਾਂ ਕੋਈ ਹੱਲ ਨਿਕਲਦਾ ਹੈ, ਕਮੇਟੀ ਨੂੰ ਕੋਈ ਗੱਲ ਸਮਝ ਆਉਂਦੀ ਹੈ। ਤੇ ਮੇਰਾ ਖਿਆਲ ਉਹ ਪੋਜ਼ਿਟਿਵ ਰਵੱਈਆ ਲੈ ਕੇ ਗਏ ਨੇ ਕਿ ਹਾਂ, ਅਸੀਂ ਸਾਰੇ ਲੋਕਾਂ ਨੂੰ ਸਮਝਾਉਂਦੇ ਹਾਂ, ਗੱਲਬਾਤ ਕਰਦੇ ਹਾਂ ਤੇ ਮਤਦਾਨ ਅੱਜ ਅਸੀਂ ਜ਼ਰੂਰ ਕਰਾਂਗੇ ਜੀ।
ਕੀ ਲੱਗਦਾ ਜਿਸ ਤਰ੍ਹਾਂ ਹੁਣ ਕਾਫੀ ਟਾਈਮ ਹੋ ਗਿਆ, ਜੇ ਹੋਰ ਟਾਈਮ ਖਰਾਬ ਹੋਇਆ ਤੇ ਵੋਟ ਦੀ ਪੋਲਿੰਗ ਹੋ ਜੂਗੀ?
ਨਹੀਂ, ਪੋਲਿੰਗ ਤਾਂ ਹੋ ਸਕਦੀ ਹੈ, ਜਾਣੀ ਗੇਟ ਦੇ ਅੰਦਰ ਚਲੇ ਗਏ 6 ਵਜੇ ਤੱਕ ਤਾਂ ਅਸੀਂ ਵੋਟ ਤਾਂ ਪੂਰੀ ਭੁਗਤਾਵਾਂਗੇ। ਬਾਕੀ ਉਹ 1 ਘੰਟੇ ਦੇ ਵਿੱਚ ਸਾਰਾ ਕੋਈ ਡਿਸੀਜਨ ਪੋਜ਼ਿਟਿਵ ਲੈ ਕੇ ਆਉਣਗੇ, ਵਿਚਾਰ ਕਰ ਰਹੇ ਨੇ ਉਹ ਵੀ ਇਸ ਗੱਲ ਤੇ। ਹਾਂਜੀ, ਮਤਦਾਨ ਕਰਵਾਵਾਂਗੇ ਜੀ।